ਇੱਕ ਰੌਲਾ ਕੀ ਹੈ, ਮੈਂ ਹਰ ਇੱਕ ਘਰ ਦੀ ਮਜਬੂਰੀ ਕਹਿ ਲਓ ਜਾਂ ਕੁਛ ਮਰਜ਼ੀ ਕਹਿ ਲਓ, ਇੱਕ ਬਾਹਰ ਨੇ ਨਾ, ਅਸੀਂ ਇੱਥੇ ਮੁੰਡਾ ਲੱਭਦੇ ਹਾਂ ਕੰਮ ਵਾਸਤੇ ਵੀ 10,500 ਸੈਲਰੀ ਦੇਵਾਂਗੇ, 2 ਰੁਪਏ 75 ਪੈਸੇ ਕਿਲੋਮੀਟਰ ਦੇ ਰੀਡਿੰਗ ਦੇਵਾਂਗੇ, ਬੰਦਾ
ਮਤਲਬ ਕਿ ਉਹ ਖਰਚਾ ਅੱਡ ਹੋਊਗਾ, 10,000 ਰੁਪਏ ਸੈਲਰੀ ਦੇਵਾਂਗੇ, 10,500 ਜਿਹੜਾ
10,500, ਯਾਨੀ ਕਿ ਟੋਟਲ 11,500, ਕੁਛ ਹਜ਼ਾਰ ਕੁ ਰੁਪਇਆ PF ਕੱਟਿਆ ਜਾਂਦਾ ਬੰਦੇ ਦਾ, 10,500 ਇਨ ਹੈਂਡ ਆਊਗੀ, 2 ਰੁਪਏ 75 ਪੈਸੇ ਪਰ ਕਿਲੋਮੀਟਰ ਦੇ ਮਿਲਣਗੇ।
ਜਿੰਨਾ ਚੱਲੇਗਾ।
ਬਿਲਕੁਲ ਜੀ, ਜੇ 100 ਚਲਾਉਣੇ ਆ, 150 ਚਲਾਉਣੇ, 120 ਚਲਾਉਣੇ ਆ, ਸਾਡੇ ਕੋਲੇ ਬੰਦੇ ਨਹੀਂ ਹੈਗੇ ਕੰਮ ਕਰਨ ਨੂੰ। ਇੱਥੇ ਅਸੀਂ ਕੰਮ ਕਰਨਾ ਨਹੀਂ ਚਾਹੁੰਦੇ, ਬਾਹਰ ਜਾ ਕੇ ਅਸੀਂ 25-30 ਲੱਖ ਦਾ।
ਨਹੀਂ, ਇਹ ਪੰਜਾਬੀ ਮੁੰਡੇ ਵੀ ਨਹੀਂ ਮਿਲਦੇ ਤੁਹਾਨੂੰ ਜਿਹੜੇ ਪਿੰਡਾਂ 'ਚ ਤੇ ਵਾਧੂ ਨੇ?
ਨਾ ਜੀ ਨਾ, ਪਿੰਡਾਂ ਵਾਲੇ ਤਾਂ ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ, ਕੰਮ ਕਰ ਰਹੇ ਹਾਂ ਸਾਨੂੰ ਤਾਂ ਸ਼ਰਮ ਆਉਂਦੀ।
ਕਿਉਂ?
ਫਿਰ ਬਾਈ ਜੀ ਗਾਈਡ ਹੀ ਨਹੀਂ ਕੀਤਾ ਕਿਸੇ ਨੇ। ਉਹ ਜਿੰਨਾ ਟਾਈਮ ਕਿਸੇ ਦੇ ਅੰਦਰ ਅੱਗ ਨਹੀਂ ਨਾ ਬਲਦੀ ਗੀ ਵੀ ਮੈਂ ਕੁਝ ਕਰਨਾ ਹੈ, ਕਰਨਾ ਵੱਡਾ ਹੱਥ ਮਾਰਨਾ ਚਾਹੁੰਦੇ ਸਾਰੇ ਵੀ ਅੱਜ ਕਰੋੜਪਤੀ ਬਣਨਾ।
ਉਹ ਤਾਂ ਫਿਰ ਚਿੱਟਾ ਵੇਚ ਲੈਂਦੇ ਉਹ ਕਈ, ਉਹ ਉੱਠ ਕੇ ਸ਼ਾਰਟਕਟ ਇਹੀ ਹੈ।
ਉਹ ਫਿਰ ਹੁਣ ਇਹਨਾਂ ਗੱਲਾਂ ਤੇ ਹੀ ਆਪਾਂ ਅੱਗੇ ਆਵਾਂਗੇ, ਹਨਾ। ਸ਼ਾਰਟਕਟ ਇਹੀ ਹੈ, ਠੀਕ ਹੈ ਨਾ। ਆਪਾਂ ਕਹਿ ਦਿੰਨੇ ਆ, ਆਪਾਂ ਰੌਲਾ ਪਾਈ ਜਾਂਦੇ ਆ, ਸਰਕਾਰਾਂ ਨਸ਼ਾ ਲੈ ਆਈਆਂ, ਸਰਕਾਰਾਂ ਨਸ਼ਾ ਲੈ ਆਈਆਂ। ਸਰਕਾਰਾਂ ਨੂੰ ਕੌਣ ਲੈ ਕੇ ਆਇਆ? ਆਪਾਂ ਹੀ ਲੈ ਕੇ ਆਏ ਆ ਨਾ। ਬਦਲਾਅ ਆਪਾਂ ਨਹੀਂ ਕੀਤੇ ਤਾਂ ਨਤੀਜੇ ਭੁਗਤੀ ਜਾਂਦੇ ਅੱਜ ਆਪਾਂ, ਠੀਕ ਹੈ ਨਾ। ਮੈਂ ਤਾਂ ਇਹ ਮੰਨਦਾ ਇੱਕ ਬੰਦਾ ਸਰਪੰਚ ਇੱਕ ਵਾਰ ਬਣ ਗਿਆ, ਉਹ ਦੂਜੀ ਵਾਰੀ ਬਣਨਾ ਹੀ ਨਹੀਂ ਚਾਹੀਦਾ। ਇੱਕ MLA।
ਹਾਂ, ਜਿੱਦਾਂ ਰਾਸ਼ਟਰਪਤੀ ਉੱਥੋਂ ਦਾ ਅਮਰੀਕਾ ਦਾ ਦੋ ਵਾਰੀ ਬਣਦਾ ਬਸ, ਉਸ ਤੋਂ ਬਾਅਦ ਕਹਾਣੀ ਖਤਮ।
ਬਿਲਕੁਲ ਜੀ ਬਿਲਕੁਲ, ਕਹਾਣੀ ਖਤਮ ਹੈ ਜੀ। ਤੇ ਉਹ ਉਹਨਾਂ ਦੀ ਇਕਨੋਮੀ ਦੇਖ ਲਓ ਕਿੱਥੇ, GDP ਕਿੱਥੇ ਉਹਨਾਂ ਦੀ, ਤੇ ਆਪਾਂ ਕਿੱਥੇ ਬੈਠੇ ਆ।
ਇਕਨੋਮੀ ਤੇ ਤਾਂ ਸਾਡਾ ਕੋਈ ਗੱਲ ਹੀ ਨਹੀਂ ਕਰ ਕੇ ਰਾਜੀ।
ਪਤਾ ਹੀ ਨਹੀਂ ਜੀ ਕਿਸੇ ਨੂੰ ਇਕਨੋਮੀ ਕੀ ਹੈ ਸਾਡੀ, GDP ਕੀ ਹੈ, ਕਿਸੇ ਨੂੰ ਕੁਛ ਨਹੀਂ।
ਤੁਹਾਨੂੰ ਪਤਾ?
ਥੋੜੀ ਬਹੁਤ ਜਿੰਨੀ ਨੌਲੇਜ ਹੈ।
ਤਾਂ ਤੁਹਾਨੂੰ ਸ਼ੇਅਰ ਬਾਜ਼ਾਰ ਦਾ ਵੀ ਪਤਾ ਹੋਊਗਾ ਫਿਰ।
ਬਿਲਕੁਲ ਜੀ,
ਅੱਛਾ ਜੀ, ਸ਼ੇਅਰ ਬਾਜ਼ਾਰ ਦਾ ਪਤਾ ਪੂਰਾ।
ਬਿਲਕੁਲ ਜੀ, ਕਿਉਂਕਿ ਜਿਹੜਾ ਬੰਦਾ ਇਕਨੋਮੀ ਦੀ
ਪੜ੍ਹੇ ਨਹੀਂ, ਪੜ੍ਹੇ ਤੁਸੀਂ ਥੋੜਾ ਮੇਰੇ ਵਾਂਗੂ, ਆਪਾਂ ਅੱਧ ਪੜ੍ਹੇ ਜੇ ਆ, ਪਰ ਇਹ ਸਾਰੀਆਂ ਚੀਜ਼ਾਂ ਯਾਨੀ ਇਹਨਾਂ ਤੇ ਕੰਮ ਕੀਤਾ।
ਬਿਲਕੁਲ ਜੀ, ਹਾਂਜੀ ਹਾਂਜੀ, ਬਿਲਕੁਲ ਜੀ, ਕਰ ਰਹੇ ਹਾਂ, ਕਰਾਂਗੇ।
ਮੈਂ ਆਹੀ ਗੱਲ ਕਹਿਣਾ ਹੁੰਦਾ ਬਈ ਯਾਰ ਸਿੱਖਣਾ, ਅਨਪੜ੍ਹ ਚਾਹੇ ਤਾਂ ਅਨਪੜ੍ਹ ਵੀ ਸਿੱਖ ਲੈਂਦਾ।
ਤੁਹਾਨੂੰ ਮੈਂ ਇੱਕ ਉਦਾਹਰਨ ਦਿੰਦਾ ਇੱਥੇ, ਮੇਰੇ ਤਾਇਆ ਜੀ ਨੇ ਮੈਨੂੰ ਗੋਦ ਲਿਆ ਹੋਇਆ, ਜਿਨ੍ਹਾਂ ਨੂੰ ਮੈਂ ਪਾਪਾ ਨਾਲ, ਉਹਦੇ ਰੀਅਲ ਮੰਮੀ ਡੈਡੀ ਨੂੰ ਮੈਂ ਚਾਚਾ ਆਂਟੀ ਬੋਲਦਾ।
ਸਾਡੇ
ਉਹ ਕੋਰੇ ਅਨਪੜ੍ਹ ਹੈ ਤੇ ਪੰਜਾਬੀ ਬਿਠਾ ਲਓ, ਠੀਕ ਹੈ। ਅੱਜ ਦੇ ਜਿਹੜੇ MLA ਬਣਦੇ ਆ ਜਾਂ ਜਿੱਥੇ ਪੰਜਾਬੀ ਦਾ ਰੌਲਾ ਪੈਂਦਾ ਨਾ ਬਿੰਦੀਆਂ ਟਿੱਪੀਆਂ ਦਾ, ਕੋਈ ਪੜ੍ਹਾ ਲਓ, ਅਖਬਾਰ ਪੜ੍ਹਾ ਲਓ, ਕੁਛ ਮਰਜ਼ੀ, ਕੋਰੇ ਅਨਪੜ੍ਹ ਹੈ।
ਗਿਣ ਕੇ ਰੱਖ। ਅੱਛਾ ਜੀ,
ਸਾਨੂੰ ਕਹਿ ਦਿੰਦੇ ਸੀ ਊੜਾ ਐੜਾ ਲਿਖ ਦਿਓ, ਅਸੀਂ ਲਿਖ ਦਿੰਦੇ ਸੀ, ਆ ਦੱਸ ਦਿਓ ਐਂ ਕਿਵੇਂ ਹੈ। ਤੇ ਉਹ ਕਿਹੜੇ ਸਕੂਲ ਗਏ ਆ?
ਅੱਛਾ, ਆਪਣੇ ਮਾਂ ਪਿਓ ਨੂੰ ਵੀ ਤੁਸੀਂ, ਮਾਂ ਪਿਓ ਹੀ ਆ, ਸਾਖਰ ਵੀ ਕੀਤਾ ਉਹਨਾਂ ਦਾ, ਲਿਟਰੇਟ ਵੀ ਕਰਤਾ।
ਹਾਂਜੀ ਬਿਲਕੁਲ ਜੀ। ਅੱਜ ਉਹ ਅਖਬਾਰ ਪੜ੍ਹਦੇ ਆ, ਉਹ ਬੰਦੇ ਇੱਦਾਂ ਦੇ ਆ ਵੀ ਇੱਕ ਨਾ ਗੁਰੂ ਕਿਸੇ ਨੂੰ ਮੰਨ ਲਓ, ਕਿਸੇ ਕੋਈ ਧਰਮ ਨਹੀਂ ਮਾੜਾ ਹੈਗਾ, ਪਰ ਤੁਹਾਡਾ ਜਿਹੜਾ ਇੱਥੋਂ ਆ ਦਿਲ ਸਾਫ਼ ਹੋਣਾ ਚਾਹੀਦਾ ਤੁਹਾਡਾ, ਠੀਕ ਹੈ।
ਕੀ ਬਾਤ ਹੈ। ਜੀ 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 ਜੀ।
ਅੱਜ ਉਹ ਅਖਬਾਰ ਵੀ ਪੜ੍ਹਦੇ ਆ, ਕੋਈ ਤੁਸੀਂ ਕੁਛ ਚੀਜ਼ ਪੰਜਾਬੀ ਦੀ ਰੱਖ ਦਿਓ, ਤੁਹਾਨੂੰ ਜੱਜਮੈਂਟ ਨਹੀਂ ਹੋਊਗੀ ਵੀ ਬੰਦਾ ਪੜ੍ਹਿਆ ਕਿ ਨਹੀਂ ਪੜ੍ਹਿਆ, ਠੀਕ ਹੈ।
ਉਹ ਉਧਰ ਦੀ ਗੱਲ ਤੇ ਆਪਾਂ ਆਉਂਦੇ ਆ ਕਿ ਜਿਹੜਾ ਮੁੰਡੇ ਕੰਮ ਨਹੀਂ ਕਰਨਾ ਚਾਹੁੰਦੇ।
ਤਾਂ ਹਾਂ, ਕੰਮ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਉੱਥੇ
ਨਹੀਂ, ਜਦੋਂ ਤੁਸੀਂ ਗੱਲ ਕਰਦੇ ਹੋ ਕੀ ਉਹ ਸੋਚਦੇ, ਕੀ ਸੁਪਨੇ ਕੀ ਆ ਉਹਨਾਂ ਦੇ? ਚਲੋ ਸਾਰੇ ਤੇ ਚਿੱਟੇ ਨਹੀਂ ਵੇਚਦੇ, ਸਾਰਾ ਸੰਸਾਰ ਕੋਈ ਨਸ਼ੇੜੀ ਬਿਲਕੁਲ।
ਉਹ ਆਉਂਦੇ ਆ, ਮੈਂ ਹਾਂਜੀ ਨਹੀਂ, ਦਸੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਠੀਕ ਹੈ ਜੀ।
ਬੱਚੇ ਉਹਨਾਂ ਦੇ ਸੁਪਨੇ ਵੱਖ ਵੀ ਹੋਣਗੇ ਨਾ ਕਿ ਆਹ ਕਰਨਾ।
ਉਹ ਫਿਰ ਗੱਲ ਉੱਥੇ ਹੀ ਆ ਗਈ ਮੁੜ ਤੁੜ ਕੇ, ਅਸੀਂ ਚਲਾਉਣੇ ਕੀ ਹੈ?
ਕਦੇ ਕੋਈ ਇਹ ਕਹਿੰਦਾ ਕਿ ਮੈਂ IAS ਬਣਨਾ ਯਾਰ, ਮੈਂ ਤਾਂ ਉਹਦੀ ਤਿਆਰੀ ਕਰ।
ਨਹੀਂ, ਫਿਰ ਉਹ ਗੱਲ ਉੱਥੇ ਆ ਗਈ, ਅਸੀਂ ਚਲਾਉਣੇ ਕੀ ਹੈ? ਇੰਸਟਾਗ੍ਰਾਮ, ਸਨੈਪਚੈਟ। ਸਾਡੇ ਆਈਡਲ ਕੌਣ ਹੈ? ਸਿੰਗਰ।
ਠੀਕ ਹੈ।
ਸਿੰਗਰ ਨਹੀਂ, ਅੱਜ ਕੱਲ੍ਹ ਤੇ ਹੋਰ ਵੀ ਕਈ ਆ ਗਏ ਆ।
ਉਹ ਹੁਣ ਨਾਂ ਲੈ ਦਾਂਗੇ ਤਾਂ ਫਿਰ ਵਿਵਾਦਿਤ ਮਸਲਾ ਬਣ ਜੂਗਾ, ਹਨਾ?
ਨਾ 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 ਨਾ, ਤੇ ਆਪਾਂ ਇਹਨਾਂ ਚੀਜ਼ਾਂ ਤੋਂ ਦੂਰ ਰਹਿੰਦੇ ਆ।
ਠੀਕ ਹੈ। ਤੇ ਜਿਨ੍ਹਾਂ ਦੀ ਉਹਨਾਂ ਦੀ ਇਹਨਾਂ ਨੂੰ, ਕਿਉਂਕਿ ਜੇ ਮੈਂ ਚੀਜ਼ ਕੋਈ ਦੇਖ ਰਿਹਾ ਨਾ, ਮੈਨੂੰ ਪਤਾ ਹੋਣਾ ਚਾਹੀਦਾ ਵੀ ਇਹਦੀ ਸੇਧ ਕੀ ਹੈ, punjab ਨੂੰ ਇਹਦੀ ਕੀ ਦੇਣ ਹੈ।
ਬਿਲਕੁਲ, ਜੇ ਤੁਹਾਨੂੰ ਇਹ ਨਹੀਂ ਪਤਾ ਤੇ ਅੱਜ ਦਾ ਹੁਣ ਤੁਸੀਂ ਸਟੋਰੀ ਦੇਖੀ ਚੰਦੂ ਚੈਂਪੀਅਨ ਦੀ।
ਹਾਂ ਜੀ,
ਅੱਛਾ, ਆਪਾਂ ਜੇ ਪੁੱਛੀਏ ਕਿ ਬਈ ਹੋਰ ਕਿੰਨੇ ਬੱਚਿਆਂ ਨੇ ਚੰਦੂ ਚੈਂਪੀਅਨ ਦੇਖੀ ਹੈ, ਤਾਂ ਸ਼ਾਇਦ ਲਾ ਲਓ ਕੋਈ 5% ਹੋਣਗੇ, 4% ਹੋਣਗੇ।
ਪਤਾ ਹੀ ਨਹੀਂ ਹੋਣਾ ਜੀ, ਪਤਾ ਹੀ ਨਹੀਂ ਹੋਣਾ, ਪਤਾ ਹੀ ਨਹੀਂ ਹੋਣਾ ਜੀ।
ਤੇ ਜੇ ਉਹਨਾਂ ਨੂੰ ਪੁੱਛ ਲਓ ਕਿ ਮਿਰਜ਼ਾਪੁਰ ਕਿੰਨਿਆਂ ਨੇ ਦੇਖੀ ਹੈ, ਤੇ ਉੱਥੇ 5% ਹੀ ਰਹਿ ਜੂਗੇ, ਸਾਰਿਆਂ ਨੇ ਤਕਰੀਬਨ ਵੇਖੀ।
ਹਾਂ, ਉਹ ਕਹਾਣੀਆਂ ਇਦਾਂ ਹੀ ਆ ਜੀ। ਹੁਣ ਕ੍ਰਿਕਟ ਦਾ ਮੈਚ ਹੁੰਦਾ, ਆਪਾਂ ਦੇਖਦੇ ਆ, ਇੱਕ player man of the match ਕੱਢ ਲਿਆ, ਉਹਦਾ ਇੰਟਰਵਿਊ ਹੋ ਰਿਹਾ, ਉਹ ਬੋਰਡ ਲੱਗਿਆ ਹੋਇਆ, ਸਾਹਮਣੇ ਵਾਲੀ ਕਹਾਣੀ ਤਾਂ ਸਾਰੇ ਜਾਣਦੇ, ਪਿੱਛੇ ਜਿਹੜੇ ਦੋ ਬੰਦੇ ਬੋਰਡ ਫੜ ਕੇ ਖੜੇ ਹੋਏ ਆ, ਉਹ ਕਹਾਣੀ ਕੋਈ ਨਹੀਂ ਜਾਣਦਾ ਕਿਉਂਕਿ ਉਹਨਾਂ ਦਾ ਨਾਂ ਨਹੀਂ ਬਣਿਆ ਹੋਇਆ।
ਜੀ ਜੀ।
ਤਾਂ ਲੋੜ ਹੈ ਇਹਨਾਂ ਚੀਜ਼ਾਂ ਨੂੰ।
ਗੱਲ ਤਾਂ ਨਾ ਦੀ
ਬੜੀਆਂ ਚੀਜ਼ਾਂ ਇਹੋ ਜਿਹੀਆਂ ਪਈਆਂ ਜਿਹੜੀਆਂ ਪਰਦੇ ਦੇ ਵਿੱਚ ਆ, ਪਰ ਉਹਨਾਂ ਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਸਾਡੇ ਨਾ 4 ਆਰਮੀ ਮੈਨ ਸੀ 1972 ਦੇ ਵਿੱਚ, ਪਾਕਿਸਤਾਨ ਵਾਲੇ ਲੈ ਗਏ ਸੀ ਉਹਨਾਂ ਨੂੰ, ਤਾਂ ਉਹ ਬਾਰਡਰ ਲੰਘ ਕੇ ਆਏ ਸੀ, ਬਟ ਬਾਰਡਰ ਤੋਂ ਆ ਕੇ ਲੈ ਗਏ ਸੀ। ਉਹਨਾਂ ਦੀ ਕਹਾਣੀ ਅੱਜ ਤੱਕ ਕਿਸੇ ਨੂੰ ਨਹੀਂ ਪਤਾ।
ਇੱਕ ਤਾਂ ਫਿਲਮ ਵੀ ਬਣੀ ਨਾ ਦੀਵਾਰ, ਦੀਵਾਰ ਫਿਲਮ ਬਣੀ ਅਮਿਤਾਭ ਬੱਚਨ ਹੋਰਾਂ ਦੀ, ਉਹ ਪਹਿਲੀ ਨਹੀਂ ਦੀਵਾਰ, ਬਾਅਦ ਚ ਬਣੀ ਆ ਉਹ।
ਹਾਂ, ਉਹੀ ਪਰ ਉਹ ਹਾਂਜੀ ਹਾਂਜੀ ਹਾਂਜੀ, ਪਰ ਉਹ ਕਹਾਣੀ ਦਾ ਫਿਰ ਵੀ ਨਹੀਂ ਕਿਸੇ ਨੂੰ ਪਤਾ।
ਹਾਂਜੀ ਜੀ ਜੀ ਜੀ। ਉਹ ਮੈਂ ਬਹੁਤ ਵਾਰੀ ਮੂਵੀ ਦੇਖੀ, ਬਹੁਤ ਵਾਰੀ, ਬੜੀ ਜ਼ਬਰਦਸਤ।
ਤਾਂ ਹਾਂ, ਹੁਣ ਨਾ ਤਾਂ ਕੋਈ ਮਾਂ ਪਿਓ ਉਹ ਚੀਜ਼ ਦਿਖਾ ਰਿਹਾ ਬੱਚਿਆਂ ਨੂੰ ਵੀ ਤੁਸੀਂ ਆਹ ਚੀਜ਼ ਦੇਖੋ, ਹਨਾ। ਚਲੋ ਮਾਂ ਪਿਓ ਆਪਣੇ ਪੇਂਡੂ ਕਲਚਰ ਦੇ ਵਿੱਚ ਤਾਂ ਵਿਚਾਰੇ ਉਹ ਆਪਦਾ ਘਰ ਗ੍ਰਸਤੀ ਚਲਾਈ ਜਾਂਦੇ ਆ, ਠੀਕ ਆ, ਪਸ਼ੂ ਸਾਂਭ ਲਏ, ਖੇਤ ਦਾ ਕੰਮ ਕਰ ਲਿਆ, ਪਰ ਨਾ ਸਾਨੂੰ ਸਕੂਲਾਂ ਦੇ ਵਿੱਚ ਦੱਸਿਆ ਜਾ ਰਿਹਾ। ਸਾਡੇ ਤਾਂ ਆਈਡੀਅਲ ਅਸੀਂ ਹੋਰ ਬਣਾ ਲਏ, ਠੀਕ ਹੈ ਨਾ, ਅੱਜ
ਨਹੀਂ ਨਹੀਂ, ਇਹ ਗੱਲ ਤੁਹਾਡੀ ਦਰੁਸਤ ਹੈ ਕਿ ਇਹ ਬੱਚਿਆਂ ਨੂੰ ਨਾ ਅਸੀਂ ਇਹ ਚੋਣ ਨਹੀਂ ਕਰਵਾ ਪਾ ਰਹੇ, ਇਹ ਦਿੱਕਤ ਹੈ ਸਾਡੀ।
ਨਹੀਂ ਕਰਵਾ ਪਾ ਰਹੇ। ਇਹ ਸਭ ਤੋਂ ਵੱਡੀ ਦਿੱਕਤ ਹੈ ਜੀ, ਦਿੱਕਤ ਨਹੀਂ ਸਭ ਤੋਂ ਵੱਡੀ।
ਨਹੀਂ ਤਾਂ ਫਿਰ ਇਹ ਇਸ ਚੀਜ਼ ਵਾਸਤੇ ਕਿ ਬੱਚੇ ਗਰਾਊਂਡ ਨਾਲ ਨਹੀਂ ਜੁੜ ਰਹੇ, ਜ਼ਿਆਦਾ ਮੋਬਾਈਲ ਨਾਲ ਜੁੜ ਰਹੇ ਆ, ਜਾਂ ਆਪਣੇ ਧਰਮ ਨਾਲ, ਮੂਲ ਮਤਲਬ ਕਿ ਕਹਿਣ ਦਾ ਮਤਲਬ ਕਿ ਮੂਲ ਨਾਲ ਨਹੀਂ ਜੁੜ ਰਹੇ।
ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਮੇਰਾ ਦੋਸਤ ਕੈਨੇਡਾ ਦੇ ਵਿੱਚ ਹੈ ਇਸ ਟਾਈਮ, ਠੀਕ ਹੈ, ਉਹਨੂੰ ਹੋ ਗਏ 3-4 ਸਾਲ ਹੋ ਗਏ, ਲੋਕਡਾਊਨ ਤੋਂ ਪਹਿਲਾਂ ਗਿਆ ਸੀ ਉਹ, ਵਰਕ ਪਰਮਿਟ ਤੇ ਹੈ।
ਜੀ।
ਉਹ ਕਹਿੰਦਾ ਵੀ 40 ਘੰਟੇ ਮਸਾਂ ਹੀ ਕੰਮ ਮਿਲਦਾ ਮੈਨੂੰ, ਟਾਈਮ ਪਾਸ ਮੇਰਾ ਬੜਾ ਔਖਾ ਹੁੰਦਾ ਹੈ।
ਹਫਤੇ 'ਚ 40।
ਹਾਂਜੀ, ਤੇ ਉਹਨਾਂ ਦੇ ਘਰਾਂ ਚੋਂ ਕੋਈ ਬੰਦਾ, ਉਹਦਾ ਚਾਚਾ ਪਤਾ ਨਹੀਂ ਕੌਣ ਹੈ, ਉਹਦੀ ਗੁੜੀ ਹੈ 6 ਸਾਲਾਂ ਦੀ, ਸੌਰੀ 6 ਕਲਾਸ ਦੇ ਵਿੱਚ ਹੈ।
ਜੀ।
ਉਹ ਕਹਿੰਦਾ ਵੀ ਅਨਮੋਲ ਤੇਰੇ ਕੋਲੇ ਭੇਜਦਾ ਹੈ ਪਲੱਸ 2 ਕਰਾ ਕੇ। ਉਹ ਰਾਤ ਅਸੀਂ ਗੱਲ ਕਰ ਰਹੇ ਸੀ, ਉਹ ਕਹਿੰਦਾ ਯਾਰ ਤੁਸੀਂ ਬੱਚੇ ਦਾ future 6 ਸਾਲ ਪਹਿਲਾਂ ਹੀ ਪਲਾਨ ਕਰਤਾ, ਤੇ ਉਹ IPS PCS ਦੀਆਂ ਕਿਤਾਬਾਂ ਨੂੰ ਕਿਉਂ ਹੱਥ ਪਾਊਗਾ?
ਆਈ ਤਾਂ
ਕਿਉਂਕਿ ਆਪਾਂ ਤਾਂ ਮਾਈਂਡ ਸੈਟ ਕਰਤਾ ਬੱਚੇ ਦਾ ਵੀ ਤੂੰ ਬਾਹਰ ਜਾਣਾ ਪੁੱਤ, ਪਲੱਸ 2 ਕਰ, ਆਈਲੈਟਸ ਕਰ, ਆਪਾਂ ਕਿੱਲਾ ਵੇਚਦੇ ਆਂ।
ਉਹ ਤਾਂ ਤੋਤਲੀ ਜ਼ਬਾਨ ਚ ਕਹੂਗਾ ਕੈਨੇਡਾ ਜਾਣਾ, ਕੈਨੇਡਾ ਜਾਣਾ, ਤੁਸੀਂ ਉਹਨੂੰ ਪੜ੍ਹਾਈ ਕੈਨੇਡਾ ਦਿੱਤਾ ਤਾਂ
ਬਿਲਕੁਲ, ਹਾਂ। ਤਾਂ ਇਹ ਨਾ ਇੱਕ
ਨਹੀਂ। ਹੋਣਾ ਕੀ ਚਾਹੀਦਾ ਆਕਾਸ਼, ਕਿ ਕਿਸ ਤਰ੍ਹਾਂ ਅਸੀਂ IPS IAS, ਜਿਵੇਂ ਯਾਰ ਬਿਹਾਰ ਕੱਢ ਰਿਹਾ ਹੈ, ਜਾਂ ਮਤਲਬ ਕਿ
ਹੁਣ ਤੁਸੀਂ ਦੇਖੋ, ਪਹਿਲਾਂ ਆਪਣੇ IPS PCS ਆਪਣੇ ਬਰਾੜ, ਖੋਸੇ, ਸਿੱਧੂ, ਸੰਧੂ, ਅੱਜ ਕਿੰਨੇ ਕੁ ਨਾਮ ਰਹਿ ਗਏ?
ਪੱਟੀ, ਬਹੁਤ ਸਾਰੇ ਨਾਮ ਸੀ ਅਫਸਰਸ਼ਾਹੀ ਚ।
ਪੱਟੀ, ਹਾਂਜੀ, ਅੱਜ ਕਿੰਨੇ, ਅੱਜ ਸਭ ਤੋਂ ਵੱਧ ਯਾਦਵ ਬੈਠੇ ਆ,
ਬਿਲਕੁਲ ਹਾਂ, ਸਾਡਾ ਫਲਾਣਾ ਜੀ ਜ਼ਿਲ੍ਹਾ ਮੁਖੀ ਕੌਣ ਹੈ ਜੀ, ਆ ਗਿਆ ਜੀ ਐਲਕੇ ਯਾਦਵ ਜੀ ਹੈ ਜੀ, ਫਲਾਣੇ ਹੈ, ਚਲੋ ਨਾਂ ਨਹੀਂ ਲੈਣਾ ਚਾਹੀਦਾ ਕਿਤੇ।
ਹਾਂਜੀ, ਬਿਲਕੁਲ ਜੀ। ਤੇ ਆਪਣੇ Punjabi ਬੰਦੇ ਕਿੰਨੇ ਕੁ ਹੈ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ, ਉਹਨਾਂ ਦੀ ਮਿਹਨਤ ਹੈ ਇਹਦੇ ਚ, ਉਹ ਆ ਰਹੇ ਆ, ਉਹਨਾਂ ਦੀ ਮਿਹਨਤ ਕਰਕੇ।
ਤੇ ਇਹ ਹਾਂਜੀ, ਉਹ ਮਿਹਨਤ ਕਰਕੇ ਉਹ ਕੈਪੇਬਲ ਸੀ, ਉਹਨਾਂ ਨੂੰ ਨੌਕਰੀ ਮਿਲੀ।
ਬਿਲਕੁਲ,
ਰੌਲੇ ਅਸੀਂ ਪਾਉਣੇ ਆ ਵੀ ਸਾਡੀਆਂ ਸਰਕਾਰਾਂ ਉਹਨਾਂ ਨੂੰ ਨੌਕਰੀਆਂ ਦੇ ਰਹੀਆਂ, ਉਹ ਐਲੀਜੀਬਲ ਆ ਉਸ ਚੀਜ਼ ਲਈ। ਆਪਾਂ ਐਲੀਜੀਬਲ ਹੀ ਨਹੀਂ ਹੈਗੇ। ਆਪਾਂ ਸਟਰਗਲ ਕਿੱਥੇ ਕੀਤਾ? ਪਲੱਸ 2 ਕੀਤੀ, ਆਈਲੈਟਸ ਕੀਤੀ, ਬਾਹਰ ਚਲੇ ਗਏ। ਅਸੀਂ ਤਾਂ ਮਨ ਦੇ ਵਿੱਚ ਧਾਰਨਾ ਬਣਾ ਲਈ ਵੀ ਜਾਣਾ ਹੀ ਬਾਹਰ ਹੈ, ਤੇ ਜੇ ਮੇਰਾ ਵੀਜ਼ਾ ਨਹੀਂ ਆਉਂਦਾ ਤਾਂ ਡਿਪਰੈਸ਼ਨ ਦੇ ਵਿੱਚ ਚਲਾ ਜਾਂਦਾ ਬੱਚਾ।
ਹਾਂਜੀ, ਇਹ ਵੀ ਇੱਕ ਸਮੱਸਿਆ ਹੈ। ਡਿਪਰੈਸ਼ਨ 'ਚ ਬਹੁਤ ਸਾਰੇ ਬੱਚਿਆਂ ਨੇ ਸੁਸਾਈਡ ਕੀਤੇ punjab 'ਚ, ਕਿਸੇ ਦਾ ਉਧਰ ਧਿਆਨ ਨਹੀਂ ਜਾਂਦਾ।
ਧਿਆਨ ਨਹੀਂ ਜਾ ਰਿਹਾ।
ਇੱਕ ਮੋਗੇ ਦੀ ਲੜਕੀ ਨੇ ਸੁਸਾਈਡ ਕੀਤਾ ਬੀਤੇ ਦਿਨ, ਜਾਂ ਦੋ ਹੋਰ ਕਰ ਗਿਆ।
ਹੁਣ ਇੱਥੇ ਵੀ ਸੁਸਾਈਡ ਕਰ ਰਹੇ ਆ, ਬਾਹਰ ਆਪਾਂ ਕਹਿੰਦੇ ਹਾਰਟ ਅਟੈਕ ਨਾਲ ਬੱਚੇ ਕਿਉਂ ਮਰੇ? ਕੋਈ ਹਾਰਟ ਅਟੈਕ ਨਹੀਂ ਹੈਗਾ ਜੀ, ਇਹ ਸੁਸਾਈਡ ਆ ਸਭ, ਠੀਕ ਹੈ, ਕਿਉਂਕਿ ਆਪਾਂ ਉਹਨਾਂ ਦੀ ਧਾਰਨਾ ਬਣਾਤੀ। ਹੁਣ ਬੱਚੇ ਨੂੰ ਇੱਥੋਂ ਕਹਿਤਾ ਵੀ ਯਾਰ ਤੂੰ ਕੈਨੇਡਾ ਜਾਣਾ, ਤਿਆਰੀ ਕਰ। ਹੁਣ ਬੱਚਾ 25 ਲੱਖ ਲੈ ਕੇ ਚਲਾ ਗਿਆ ਘਰੋਂ ਉੱਥੇ।
ਨਹੀਂ, ਸਟ੍ਰੈਸ ਤਾਂ ਉੱਥੇ ਬਹੁਤ, ਮੈਨੂੰ ਹੱਤਿਆਵਾਂ, ਆਤਮ ਹੱਤਿਆਵਾਂ ਜਾਂ ਇਹ ਸਾਰੀਆਂ ਚੀਜ਼ਾਂ ਤੋਂ, ਕਿਉਂਕਿ ਆਪਾਂ ਕੈਨੇਡਾ ਤੋਂ ਦੂਰ ਬੈਠੇ ਆ, ਡਰੱਗ ਕਿੰਨਾ ਹੈ, ਕੀ ਹਿਸਾਬ ਕਿਤਾਬ ਹੈ, ਉਹ ਡਰੱਗ ਦਾ ਵੀ ਮਸਲਾ ਉੱਥੇ ਉੱਠਦਾ ਹੈ।
ਹਾਂਜੀ ਹਾਂਜੀ ਹਾਂਜੀ,
ਪਰ ਇਹ ਗੱਲ ਸਾਫ਼ ਹੈ ਕਿ ਸਟ੍ਰੈਸ ਬਹੁਤ ਹੈ, ਬਹੁਤ ਜ਼ਿਆਦਾ, ਹੱਦੋਂ ਜ਼ਿਆਦਾ ਉਹਨਾਂ ਬੱਚੇ ਤੇ ਸਟ੍ਰੈਸ ਹੈ।
ਬਹੁਤ ਹੈ, ਠੀਕ ਹੈ। ਉੱਥੇ ਬੱਚਾ ਚਲਾ ਜਾਂਦਾ, ਆਪਾਂ ਇੱਕ ਵਾਰੀ 25 ਲੱਖ ਲਾਤਾ, ਠੀਕ ਹੈ ਜੀ। ਆਪਾਂ ਆਪਣੇ ਜਦੋਂ ਭੋਗ ਹੁੰਦੇ ਆ ਪਿੰਡਾਂ ਦੇ ਵਿੱਚ, ਵਿਆਹ ਹੁੰਦੇ ਆ, ਅੱਛਾ ਤੁਹਾਡਾ ਪੁੱਤ ਚਲਾ ਗਿਆ, ਤੁਹਾਡੇ ਨੇ ਕਦੋਂ ਜਾਣਾ? ਤੇ ਮੁੱਦਿਆਂ ਦੀ ਗੱਲ ਕੋਈ ਕਰ ਰਹੇ ਨੇ। ਬੱਚਾ ਉੱਥੇ ਭੇਜਤਾ, ਇੱਕ ਮੁੰਡਾ ਕਹਿ ਲਓ, ਕੁੜੀ ਕਹਿ ਲਓ, ਭੇਜਤਾ, 25 ਲੱਖ ਲਾ ਕੇ ਭੇਜਤਾ, ਉਹਨੇ ਫੀਸਾਂ ਵੀ ਭਰਨੀਆਂ, ਖਰਚੇ ਵੀ ਕੱਢਣੇ, ਕੰਮ ਮਿਲ ਨਹੀਂ ਰਿਹਾਗਾ। ਤਾਂ ਉਹ ਪਿੱਛੋਂ ਕਹਿੰਦਾ ਯਾਰ ਮੈਂ, ਕਿਉਂਕਿ ਪਹਿਲਾਂ ਕੰਮ ਇੱਥੇ ਕਰਿਆ ਹੀ ਨਹੀਂਗਾ। ਸਟ੍ਰੈਸ ਵੀ ਉਹੀ ਬੰਦਾ ਝੱਲ ਸਕਦਾ ਜਿਹਨੇ ਕੰਮ ਕਰਿਆ, ਜਿਹਨੇ ਸਟਰਗਲ ਦੇਖਿਆ। ਸਟਰਗਲ ਤਾਂ ਇੱਥੇ ਦੇਖਿਆ ਹੀ ਨਹੀਂਗਾ। ਕੀ ਸਕੂਲੀ ਲਾਈਫ ਨੂੰ ਆਪਾਂ ਸਟਰਗਲ ਕਹਿ ਸਕਦੇ ਹਾਂ? ਨਹੀਂ ਕਹਿ ਸਕਦੇ ਗੇ। ਜੇ ਆਪਾਂ ਆਈਲੈਟਸ ਦਾ ਪੇਪਰ ਇੱਕ ਵਾਰੀ ਚ ਨਹੀਂ, ਦੂਜੀ ਵਾਰੀ ਚ ਕਲੀਅਰ, ਹਾਂ, ਕਾਹਦਾ ਸਟਰਗਲ ਹੈ?
ਜੇ ਖੇਤ ਵੀ ਯਾਮੇ ਤੇ ਜਾਂਦੇ ਰਹੇ ਤਾਂ ਕਾਹਦਾ ਸਟ੍ਰਗਲ
ਠੀਕ ਹੈ ਨਾ। ਅੱਜ ਦੇ ਜਿਹੜੇ ਹੁਣ 2000 ਤੋਂ ਬਾਅਦ ਵਾਲੀ ਪੀੜ੍ਹੀ ਆ, ਉਹਨਾਂ ਨੇ ਕਦੇ ਕਣਕ ਵਢਾਈ ਨਹੀਂ ਹੋਣੀ ਘਰਦਿਆਂ ਨਾਲ, ਕਦੇ ਹੜੰਬੇ ਕੋਲ ਬੱਠਲ ਚੱਕ ਕੇ ਟਰਾਲੀ 'ਚ ਦਾਣੇ ਪਾਏ ਨਹੀਂ ਹੋਣੇਗੇ।
ਪਾਏ ਤੁਸੀਂ?
ਬਿਲਕੁਲ ਪਾਏ ਹੈ ਜੀ, ਬਿਲਕੁਲ ਜੀ।
ਆ ਵੱਢੀ ਹੈ ਕਣਕ?
ਨਰਮਾ ਵੀ ਗੁੱਡਿਆ, ਠੀਕ ਹੈ, ਚੋਪੇ ਵੀ ਲਾਏ ਆ ਨਰਮੇ 'ਚ, ਕਿਉਂਕਿ ਜੂਨ ਦੀਆਂ ਛੁੱਟੀਆਂ ਹੋਣੀਆਂ, ਦਾਦੇ ਰਾਣੇ ਛੋਟਾ।
ਨਹੀਂ, ਹੁਣ ਵੀ ਵਾਹੀ ਕਰਦੇ ਜੇ ਨਾਲ ਨਾਲ ਖੇਤੀ ਵੀ ਕਰਦੇ,
ਹਾਂਜੀ, ਖੇਤੀ ਵੀ ਕਰਦੇ ਆ। ਕੰਮ ਹੁਣ ਚਲੋ ਘੱਟ ਹੁੰਦਾ, ਪਰ ਜਿੱਦੇ ਕਰਦੇ ਆ ਆਪਾਂ, ਇਹ ਨਹੀਂ ਵੀ ਮੈਂ ਇੱਥੇ ਸਿਟਿੰਗ ਜੌਬ ਤੇ ਬੈਠਾ ਵੀ ਮੈਂ ਤਾਂ ਅਫਸਰ ਹਾਂ। ਨਹੀਂ ਜੀ, ਆਪਾਂ ਕਾਹਦੇ ਅਫਸਰ ਹਾਂ? ਆਪਦਾ ਘਰ ਆ, ਆਪਣਾ ਕੰਮ ਆ। ਮੈਂ ਪੱਠੇ ਵੀ ਵੱਢ ਲੈਂਦਾ, ਆਪਦੇ ਘਰੇ ਪਸ਼ੂ ਖੜੇ ਉਹ ਵੀ।
ਯਾਨੀ ਜਾ ਕੇ ਕੱਚੇ ਬਣਾਉਣ ਚ ਹੋ ਜਾਣਾ, ਆ ਜਾਓ।
ਬਿਲਕੁਲ ਜੀ, ਤੁਸੀਂ ਕਦੇ ਵੀ ਪਿੰਡ ਆਓਗੇ, ਮਿਲੋਗੇ ਮੈਨੂੰ, ਤੁਹਾਨੂੰ ਹੀ ਮਿਲੂਗਾ, ਠੀਕ ਹੈ ਜੀ।
ਨਹੀਂ ਨਹੀਂ, ਆਪਾਂ ਨੂੰ ਅੱਛੇ ਲੱਗਦੇ। ਮੇਰੇ ਖੁਦ ਦੇ ਭਰਾ ਭਤੀਜੇ ਪੁਲਿਸ 'ਚ ਜੌਬ ਕਰਦੇ ਆ, ਉਹ 24 ਘੰਟੇ ਬਾਅਦ ਆਉਣ, 36 ਘੰਟੇ ਬਾਅਦ ਆਉਣ।
ਹਾਂਜੀ,
ਕਦੇ ਉਹ ਸਾਨੂੰ ਨਾ ਕਈ ਵਾਰ ਕਹਿੰਦੇ ਹੁੰਦੇ ਆ, ਕੰਮ ਨਹੀਂ ਕਰਦੇ ਜੀ ਇੱਥੇ। ਮੈਂ ਕਿਹਾ ਜਿਹੜੇ ਕਰਦੇ ਆ ਨਾ ਕਰਦੇ ਆ, ਉਹ ਦੋ ਦੋ ਜੌਬਾਂ ਕਰਦੇ ਆ, ਨਾਲ ਘਰ ਵੀ ਸਾਂਭੀ ਜਾਂਦੇ ਆ, ਨਾਲ ਆਪਦੀ ਜੌਬ ਵੀ ਸਾਂਭੀ ਜਾਂਦੇ ਆ।
ਕਰਦੇ ਆ। ਤੁਸੀਂ ਯਕੀਨ ਮੰਨਿਓ, ਮੇਰਾ ਰੂਟੀਨ ਹੈਗਾ, ਮੈਂ ਡੇਲੀ 12 12:30 ਵਜੇ ਸੌਂਦਾ, ਸਵੇਰੇ 5 ਵਜੇ ਉੱਠ ਜਾਂਦਾ।
ਕਿਆ ਬਾਤ, 5 ਘੰਟੇ ਸੌਂਦੇ ਸਰ?
ਬਿਲਕੁਲ ਜੀ।
ਤੇ ਨੀਂਦ ਨਾਲ ਅੱਖਾਂ ਹੀ ਤਾਂ ਵੈਸੇ ਤੁਹਾਡੀਆਂ ਲਾਲ ਹੈ, ਨੀਂਦਰਾ ਮਤਲਬ ਕਿ ਸਰੀਰ ਉੱਥੇ ਗਿੱਝ ਜਾਂਦਾ।
ਤੇ ਨੀਂਦਰਾ ਸਰੀਰ ਗਿੱਝ ਜਾਂਦਾ ਜੀ, ਬਿਲਕੁਲ।
ਮੈਂ 6 ਘੰਟੇ ਸੌਂਦਾ ਵੈਸੇ, ਪਰ ਮੈਂ ਮੰਨਦਾ ਵੀ 6 ਘੰਟੇ ਚਲੋ ਮਿਨੀਮਮ ਚਾਹੀਦੇ ਆ।
ਮੈਂ 5 ਘੰਟੇ ਸੌਂਦਾ, ਠੀਕ ਹੈ ਜੀ, ਬਿਲਕੁਲ ਜੀ, ਕਿਉਂਕਿ
ਪਰ ਫਿਰ ਉਹ ਧਾਰਨਾ ਝੂਠ ਹੈ, 7 ਘੰਟੇ ਸੌ ਜੀ, 8 ਘੰਟੇ ਸੌ ਮਿਨੀਮਮ, 5 ਘੰਟੇ ਨਾਲ ਚੱਲ ਸਕਦਾ ਕੰਮ ਜੇ ਕਰਨਾ ਹੋ।
ਚੱਲ ਬਿਲਕੁਲ ਚੱਲਦਾ ਜੀ, ਕਿਉਂਕਿ ਹੁਣ ਮੈਂ ਜੇ ਜੌਬ ਨੂੰ ਟਾਈਮ ਨਹੀਂ ਦੇਵਾਂਗਾ ਤਾਂ ਸੈਲਰੀ ਨਹੀਂ ਮਿਲੂਗੀ, ਥੋੜਾ ਘਰ ਵਾਸਤੇ ਵੀ ਕਰਨਾ, ਥੋੜਾ future ਲਈ ਵੀ ਕਰਨਾ, ਠੀਕ ਹੈ। ਜੌਬ, ਹਾਂ, ਇਹ ਨਿਕਲਣਾ ਇਹਨਾਂ ਜੌਬਾਂ ਚੋਂ, ਵੱਡੇ ਸੁਪਨੇ ਹੈਗੇ ਆ।
ਅੱਛਾ।